ਬਿੱਲੇ ਨੇ ਦੱਸਿਆ, ਕਹਿੰਦਾ ਰੁਪਿੰਦਰ ਜਲਾਲ ਬਾਈ ਤਾਂ ਉਹਨਾਂ ਨੂੰ ਜੱਫੀ ਪਾਉਣ ਲੱਗਿਆ ਸੀ। ਓਏ ਆਹ ਕੀ ਗੱਲ ਯਾਰ, ਆਹ ਕੀ ਗੱਲ? ਓਏ ਯਾਰ ਮੇਲਾ ਨਾ ਖਰਾਬ ਕਰੋ ਵੀਰ ਬਣ ਕੇ ਯਾਰ, ਨਾਮੀ ਪਲੇਅਰ ਆ ਯਾਰ ਗੋਸ਼ਿਆ। ਓ ਜਾਓ ਭਰਾਵਾ।
Hello hello
hello hello hello ਵੀਰੇ, ਰੌਂਤੇ ਦੀ ਟੀਮ ਸਕ੍ਰੈਚ ਕਰਨ ਲੱਗੇ ਆ, ਰੌਂਤਾ ਕੱਟਤੀ ਵੀਰੇ। ਅਸੀਂ ਮੇਲਾ ਕਰਾਉਣੇ ਆ, ਗੰਦ ਨਹੀਂ ਪਵਾਉਣਾ ਇੱਥੇ। ਰੌਂਤਾ ਸਕ੍ਰੈਚ ਆ।
ਗੋਸ਼ੇ ਗੋਸ਼ੇ, ਇੱਕ ਗੱਲ ਦੱਸ ਕੇ ਜਾਈ, ਹੁਣ ਕੀ ਹੋ ਗਿਆ? ਇੱਕ ਮਿੰਟ, ਮੈਂ ਤੁਹਾਨੂੰ ਗੱਲ ਦੱਸ ਇੱਕ ਮਿੰਟ ਬਾਈ ਜੀ, ਬੰਦ ਕਰੋ।
ਵਾਸਤੇ ਵੀ ਟੂਰਨਾਮੈਂਟ ਹੋਊਗਾ, ਅਸੀਂ ਰੌਂਤੇ ਦੀ ਕੋਈ ਟੀਮ ਐਂਟਰ ਨਹੀਂ ਕਰਾਂਗੇ।
ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਦੱਸਦਾ, ਲੋਕ ਤਾਂ ਪਹਿਲੇ ਹੀ ਇੱਕ ਇੱਕ ਮਿੰਟ ਬਾਈ ਜੀ।
ਪੁਲਿਸ, ਇੱਕ ਮਿੰਟ ਰੁਪਿੰਦਰ, ਇੱਕ ਮਿੰਟ।
ਹਾਂਜੀ।
ਵੀਰੇ, ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਆ ਵੀ ਜਿੰਨੇ ਪਲੇਅਰ ਆ ਰੌਂਤੇ ਦੇ, ਭਰਾ ਬਣ ਕੇ ਗਰਾਊਂਡ ਤੋਂ ਬਾਹਰ ਕਰ ਦਿਓ।
ਮੈਂ ਦੋ ਮਿੰਟ ਦਾ ਵੇਟ ਕਰ ਲਓ। ਪੇਸ਼ੈਂਸ, ਸਬਰ ਦੋਨੇ ਪਾਸੇ ਹੀ ਹੈ ਨਹੀਂਗਾ। ਪਹਿਲਾਂ ਉਹ ਮੁੰਡੇ ਨੇ, ਰੌਂਤੇ ਵਾਲੇ ਨੇ ਉਹਨੂੰ ਗਲਤ ਇਸ਼ਾਰਾ ਕੀਤਾ ਸੀ, ਚੱਲ ਸੋਚਿਆ ਯਾਰ ਵੀ ਦੋਨਾਂ ਦੀ ਜੱਫੀ ਪਵਾ ਕੇ ਸੌਰੀ ਕਹਾ ਦਈਏ। ਮੁੜ ਕੇ ਮਾਲੇ ਵਾਲੇ ਮੁੰਡੇ ਨੇ ਉਹਨੂੰ ਧੱਕਾ ਮਾਰਿਆ, ਐਨੀ ਕੀ ਗੱਲ ਹੋਈ ਹੈ। ਆਪਾਂ ਕੋਈ ਮਾੜਾ ਮੋਟਾ ਸਬਰ ਵਾਲੀ ਗੱਲ ਵੇਖੋ ਯਾਰ, ਕਿੰਨੇ ਲੋਕ ਸਾਨੂੰ ਵੇਖੀ ਜਾਂਦੇ ਆ। ਤਿੰਨਾਂ ਗੁਰੂਆਂ ਦੀ ਇਹ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਇਹ ਤੁਸੀਂ ਕਿਸੇ ਵਿਅਕਤੀ ਵਿਸ਼ੇਸ਼ ਦਾ ਟੂਰਨਾਮੈਂਟ ਨਹੀਂ ਖਰਾਬ ਕਰ ਰਹੇ, ਇਹ ਗੁਰੂ ਘਰ ਦਾ ਟੂਰਨਾਮੈਂਟ ਖਰਾਬ ਕਰ ਰਹੇ ਹੋ ਤੁਸੀਂ। ਇਹ ਬੇਨਤੀ ਆ, ਇਹਨੂੰ ਇੱਥੇ ਹੀ ਨਿਬੇੜ ਦਿਓ, ਨਹੀਂ ਬਾਹਰ ਜਿਵੇਂ ਹੱਥ ਜੇ ਮਾਰੀ ਜਾਂਦਾ ਨਾ ਵੀ ਆਜੋ ਆਜੋ, ਇਹਨਾਂ ਗੱਲਾਂ ਚੋਂ ਨਿਬੜਦਾ ਕੁਝ ਨਹੀਂ ਹੁੰਦਾ। ਸੋ ਇਹ ਬੇਨਤੀ ਹੈ, ਕਬੱਡੀ ਅੱਜ ਕਿਹੜੇ ਹਾਲਾਤਾਂ ਦੇ ਵਿੱਚ ਖੜੀ ਹੈ ਇਹ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਸਾਡੀ ਇਹ ਬੇਨਤੀ ਹੈ, ਮੇਰਾ ਵੀਰ ਬਣ ਕੇ ਰਿਕੁਐਸਟ ਹੈ ਤੁਹਾਡੇ ਅੱਗੇ, ਤੁਹਾਡੇ ਵਿੱਚ ਯਾਰ ਜਮੇ ਹੀ ਪੇਸ਼ੈਂਸ ਹੈ ਨਹੀਂ ਗੀ, ਤੁਹਾਡੇ 'ਚ ਜਮੇ ਹੀ ਮੈਂ ਕਹਿੰਦਾ ਵੀ ਨਿਮਰਤਾ ਬਿਲਕੁਲ ਵੀ ਹੈ ਨਹੀਂ ਯਾਰ। ਤੁਸੀਂ ਯਾਰ ਇੱਕ ਦੂਜੇ ਦੇ ਗਲ ਪਈ ਜਾਂਦੇ ਹੋ। ਪਹਿਲਾਂ ਪੁਰਾਣੇ ਸਮਿਆਂ 'ਚ ਪਲੇਅਰ ਹੁੰਦੇ ਸੀ, ਮੂੰਹ ਰੰਗ ਦਿੰਦੇ ਸੀ ਚਪੇੜਾਂ ਮਾਰ ਮਾਰ ਕੇ, ਤੇ ਉਹ ਕੁਛ ਕਹਿੰਦੇ ਨਹੀਂ ਸੀ ਹੁੰਦੇ ਯਾਰ, ਤੇ ਤੁਸੀਂ ਯਾਰ ਮਾੜੀ ਜੀ ਗੱਲ ਵੀ ਨਹੀਂ ਸਹਾਰਦੇ। ਹਾਲਾਤ ਕੀ ਬਣੇ ਪਏ ਆ? ਚਾਲੀ ਪਰਸੈਂਟ ਕਬੱਡੀ ਬਚੀ ਹੈ ਤੇ ਜੇ ਇਹ ਵੀ ਬੰਦ ਹੋਊਗੀ ਤੇ ਪਲੇਅਰਾਂ ਕਰਕੇ ਬੰਦ ਹੋਊਗੀ। ਮੈਂ ਇੱਕ ਦਿਨ ਡਾਲੇ ਵੀ ਇਹ ਗੱਲ ਬੋਲੀ ਸੀ ਵੀ ਆ ਪਲੇਅਰਾਂ ਦੇ ਆ ਰੌਲੇ ਰੱਪੇ ਆ, ਜਿਹੜੀਆਂ ਆਪਸ ਵਿੱਚ ਖਹਿਬਾਜ਼ੀਆਂ ਆ, ਜਿਹੜੀ ਇੱਕ ਦੂਜੇ ਨਾਲ ਆਪਾਂ ਕਰਦੇ ਆ, ਇਹਦੇ ਕਰਕੇ ਕਬੱਡੀ ਬੰਦ ਹੋਣੀ ਆ, ਮੁੜ ਕੇ ਸਾਡੇ ਤੋਂ ਕੰਮ ਵੀ ਨਹੀਂ ਹੋਣਾ। ਇਹ ਯਾਦ ਰੱਖਿਓ ਇਸ ਗੱਲ ਨੂੰ। ਸਾਡਾ ਦਿਲ ਨਹੀਂ ਕਰਦਾ ਇੱਥੇ ਆ ਕੇ ਬੋਲੀਏ। ਕਿੰਨਾ ਸੋਹਣਾ ਟੂਰਨਾਮੈਂਟ ਚੱਲੀ ਜਾਂਦਾ, ਸਾਰਾ ਕੁਝ ਸਹੀ ਚੱਲੀ ਜਾਂਦਾ, ਦੋ ਮਿੰਟਾਂ 'ਚ ਦੋ ਬੰਦਿਆਂ ਨੇ ਆ ਕੇ ਸਾਰਾ ਗੰਦ ਪਾ ਕੇ ਰੱਖਤਾ ਇੱਥੇ। ਦੱਸੋ ਯਾਰ, ਟੂਰਨਾਮੈਂਟ ਕਰਾਉਣੇ ਪਤਾ ਕਿੰਨੇ ਔਖੇ ਆ, ਲੋਕਾਂ ਤੋਂ ਪੈਸਾ ਮੰਗਣਾ ਪਤਾ ਕਿੰਨਾ ਔਖਾ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਜਾਂ ਕਿਸੇ ਕਲੱਬ ਦਾ ਟੂਰਨਾਮੈਂਟ ਨਹੀਂ, ਇਹ ਗੁਰੂ ਘਰ ਦਾ ਟੂਰਨਾਮੈਂਟ ਆ। ਇਹ ਗੁਰੂ ਘਰ ਨਾਲ ਤੁਸੀਂ ਆਡਾ ਲੈ ਰਹੇ ਹੋ।
ਰਿਕੁਐਸਟ ਹੈ, ਲੋਕ ਪਿਆਰ ਕਰਦੇ ਆ ਕਬੱਡੀ ਨੂੰ ਤੇ ਕਬੱਡੀ ਖਿਡਾਰੀਆਂ ਨੂੰ, ਪਰ ਅਸੀਂ ਵੀ ਕੋਈ ਨਾ ਕੋਈ ਸੋਚੋ। ਜਲੂਸ ਨਿਕਲਿਆ ਪਿਆ ਆ। ਹੁਣ ਵੀਡੀਓ ਵਾਇਰਲ ਹੋਣਗੀਆਂ, ਕੀ ਮੈਸੇਜ ਦੇਵਾਂਗੇ ਜੀ ਆਪਾਂ? ਕੀ ਸੁਨੇਹਾ ਦੇ ਰਹੇ ਆ ਜੀ ਆਪਾਂ? ਹੱਥ ਬੰਨ ਕੇ ਬੇਨਤੀ ਆ, ਜੋ ਵੀ ਇਹਦਾ ਡਿਸੀਜਨ ਆ ਜੀ, ਮੈਂ ਤਾਂ ਕਹਿੰਦਾ ਦੋਨੇ ਹੀ ਕੱਟੋ ਯਾਰ, ਦੇਣਾ ਦੂਜਿਆਂ ਦਾ ਕਰਾਓ ਮੈਚ। ਇਹ ਗਰਾਊਂਡ 'ਚ ਵੀ ਦੇਖੋ, ਇਹਨਾਂ ਨੇ ਤਾਂ ਗਰਾਊਂਡ ਦਾ ਨਹੀਂ ਜੀ ਕੀਤਾ ਲਿਹਾਜ਼, ਇਹ ਬਾਹਰ ਵੀ ਲੜਨਗੇ। ਇਹਨਾਂ 'ਚ ਪੇਸ਼ੈਂਸ ਹੈ ਨਹੀਂ ਗੀ। ਹਾਂਜੀ।
ਉਹ ਬਈ, ਅਸੀਂ ਬੜੀ ਤੁਹਾਡੀ ਰਿਸਪੈਕਟ ਕਰਦੇ ਆ, ਜਿੰਨੇ ਸਪੋਰਟਸਮੈਨ ਆ, ਤੁਹਾਡਾ ਨਾਮ ਆ, ਤੇ ਆਪਦੀ ਇੱਜ਼ਤ ਆਪਣੇ ਹੱਥ ਆ। ਇੱਥੋਂ ਬੇਇੱਜ਼ਤੀ ਕਰਾ ਕੇ ਜਾਓਗੇ। ਅਸੀਂ ਫਿਰ ਵੀ ਤੁਹਾਡਾ ਬਹੁਤ ਸਤਿਕਾਰ ਕੀਤਾ, ਠੀਕ ਆ? ਤੇ ਚਾਹੇ ਕੋਈ ਸਪੋਰਟਸਮੈਨ ਆ, ਆਪਣੀ ਇੱਜ਼ਤ ਆਪਦੇ ਹੱਥ ਲੈ ਕੇ ਜਾਇਓ।
ਠੀਕ ਹੈ ਮਾਹੌਲ। ਉਹ ਤੁਸੀਂ ਸਾਰੇ ਇੱਧਰ ਝਾਕੋ ਯਾਰ, ਤੁਸੀਂ ਕੀ ਲੈਣਾ, ਆਪੇ ਜੋ ਮਰਜ਼ੀ ਕਰਨ ਯਾਰ। ਇੱਧਰਲੇ ਪਾਸੇ ਵੇਖੋ ਤੁਸੀਂ, ਤੁਸੀਂ ਤਮਾਸ਼ਾ ਨਾ ਵੇਖੋ ਮੇਰਾ ਭਰਾ ਬਣ ਕੇ, ਤੁਸੀਂ ਇੱਧਰਲੇ ਪਾਸੇ ਆਓ ਯਾਰ। ਅਸੀਂ ਸੋਚਦੇ ਆ ਵੀ ਮੁੰਡਿਆਂ ਦੀ ਜੱਫੀ ਪਵਾ ਦਈਏ, ਉਹਨੇ ਅੱਗੇ ਜਾ ਕੇ ਗਲ ਚ ਹੱਥ ਪਾ ਲਿਆ। ਤੁਸੀਂ ਇਹ ਕਿਹੜੀ ਗੱਲ ਹੋਈ ਯਾਰ? ਕਬੱਡੀ ਹੈ ਕੋਈ ਯਾਰ? ਇਹ ਕੋਈ ਪਲੇਅਰਾਂ ਵਾਲੀ ਗੱਲ ਹੈਗੀ ਆ? ਬਾਈ ਜੀ, ਆਪਾਂ ਗਰਾਊਂਡ ਕਲੀਅਰ ਕਰੋ ਤੇ ਮੈਚ ਸ਼ੁਰੂ ਕਰਾਓ ਯਾਰ।